ਸ਼ਹਿਰ ਲਹਿਰਾਗਾਗਾ ਦੇ ਵਾਰਡ ਨੰਬਰ 15 ਦੇ ਵਿੱਚ ਇੱਕ ਗਰੀਬ ਵਿਅਕਤੀ ਦੀ ਕੁੱਲੀ ਨੂੰ ਅੱਗ ਲੱਗ ਜਾਣ ਕਾਰਨ ਉਸ ਦਾ ਘਰ ਅੰਦਰ ਪਿਆ ਸਮਾਨ ਸੜ ਕੇ ਰਾਖ ਹੋ ਗਿਆ। ਕੁੱਲੀ ਦੇ ਮਾਲਕ ਸੇਵਕ ਸਿੰਘ ਨੇ ਦੱਸਿਆ ਕਿ ਰਾਤੀ ਜਦੋਂ ਮੇਰੇ ਪਤਨੀ ਦਾ ਦਮ ਘੁੱਟਣ ਲੱਗਿਆ ਤਾਂ ਉਸਨੇ ਉੱਠ ਕੇ ਦੇਖਿਆ, ਉਸ ਸਮੇਂ ਮੇਰੀ ਕੁੱਲੀ ਨੂੰ ਅੱਗ ਲੱਗੀ ਹੋਈ ਸੀ। ਰੌਲਾ ਪਾਉਣ ਤੇ ਗੁਆਂਢੀਆਂ ਨੇ ਆ ਕੇ ਅੱਗ ਬੁਝਾਈ ਤੇ ਇਸੇ ਦੌਰਾਨ ਮੇਰੇ ਘਰ ਅੰਦਰ ਪਿਆ ਮੇਰਾ ਕਾਫੀ ਜ਼ਿਆਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਕੁੱਲੀ ਦੇ ਮਾਲਕ ਸੇਵਕ ਸਿੰਘ ਨੇ ਦੱਸਿਆ ਕਿ ਮੇਰਾ ਘਰ ਪਿੱਛੇ ਹੋਈਆਂ ਬਰਸਾਤਾਂ ਦੌਰਾਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਪਰੰਤੂ ਉਸ ਸਮੇਂ ਵੀ ਮੈਨੂੰ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮਿਲੀ। ਉਹਨਾਂ ਕਿਹਾ ਕਿ ਘਰ ਦੀ ਹਾਲਤ ਨੂੰ ਦੇਖਦਿਆਂ ਕਿਸੇ ਗੁਆਂਢੀ ਨੇ ਮੈਨੂੰ ਇੱਥੇ ਕੁੱਲੀ ਪਾਉਣ ਲਈ ਥਾਂ ਦੇ ਦਿੱਤੀ ਸੀ, ਜਿੱਥੇ ਮੈਂ ਇਹ ਕੱਖਾਂ ਕਾਨਿਆਂ ਦੀ ਕੁੱਲੀ ਪਾ ਕੇ ਆਪਣੇ ਦਿਨ ਬਸਰ ਕਰ ਰਿਹਾ ਸੀ ਤੇ ਇਸ ਅੰਦਰ ਮੇਰਾ ਕਾਫੀ ਸਮਾਨ ਪਿਆ ਸੀ ਤੇ ਅੱਗ ਲੱਗਣ ਕਾਰਨ ਜਿਹੜਾ ਸਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਪੰਜਾਬ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੇਰੀ ਹੈਲਪ ਕੀਤੀ ਜਾਵੇ ਤਾਂ ਜੋ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂ ਅਤੇ ਉਹਨਾਂ ਦੇ ਠਹਿਰਨ ਲਈ ਥਾਂ ਬਣਾ ਸਕਾਂ। ਕੀ ਨਾਂ ਜੀ ਆਪਣਾ?
ਸੇਵਕ ਹੈ ਜੀ।
ਤੁਸੀਂ ਬੜੇ ਉਦਾਸ ਜਿਹੇ ਹੋ।
ਗੱਲ ਇਦਾਂ ਸਰ, ਆਪਣੇ ਰਾਤ ਦਾ 12 12:30 ਦਾ ਟਾਈਮ ਸੀ ਜੀ, ਤਾਂ ਆਪਾਂ ਆਪਣੇ ਘਰੇ ਸੁੱਤੇ ਦੇ ਸੀ ਜੀ, ਆਪਣੇ ਘਰੇ ਆਪਣੇ ਅੱਗ ਲੱਗ ਗਈ।
ਅੱਗ ਕਿਵੇਂ ਲੱਗੀ? ਅੱਗ ਦਾ ਕੁਝ ਪਤਾ ਲੱਗਿਆ?
ਅੱਗ ਦਾ ਕੁਝ ਪਤਾ ਨਹੀਂ ਲੱਗਿਆ ਸਰ ਵੀ ਕਿੱਦਾਂ ਲੱਗ ਗਈ। ਸਭ ਅਸੀਂ ਸੁੱਤੇ ਪਏ ਸੀ। ਆਪਣੀ ਜਿਹੜੀ ਮੇਰੀ ਘਰ ਦੀ ਸੀ ਜੀ, ਤੇ ਉਹਨੂੰ ਅਚਾਨਕ ਇੱਕ ਧੂੰਆਂ ਜਿਹਾ ਲੱਗਿਆ ਉਹਨੂੰ, ਤੇ ਉਹਨੇ ਪੁੱਛਿਆ ਵੀ ਇਹ ਕੀ ਹੋਇਆ ਮੈਨੂੰ। ਜਦੋਂ ਉਹਨੇ ਠਾਇਆ ਮੈਨੂੰ, ਕਹਿੰਦੇ ਆਪਣੇ ਘਰ ਦੇ ਨੂੰ ਅੱਗ ਲੱਗ ਗਈ। ਅਸੀਂ ਬਚਾਉਣ ਦੀ ਬੜੀ ਕੋਸ਼ਿਸ਼ ਕਰੀ ਜੀ ਬਚਾਉਣ ਦੀ, ਕੋਲ ਕੋਲ ਦੇ ਗੁਆਂਢੀ ਨੱਠ ਕੇ, ਸਾਡੀ ਜਾਨੀ ਖਤਰਾ ਸੀ, ਸਾਨੂੰ ਬੜੀ ਮਦਦ ਮਿਲੀ ਜੀ ਸਾਨੂੰ।
ਨੁਕਸਾਨ ਕੀ ਕੁਛ ਹੋ ਗਿਆ ਤੇਰਾ?
ਨੁਕਸਾਨ ਜੀ, ਕੂਲਰ ਜਲ ਗਿਆ, ਮਸ਼ੀਨ ਜਲ ਗਈ, ਕੱਪੜੇ ਲੀੜੇ ਜਲ ਗਏ। ਕਮ ਸੇ ਕਮ 50-60 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੈ?
ਭਾਂਡੇ ਠੀਕਰ ਜਲ ਗਏ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਸਰਕਾਰ?
ਮੈਂ ਸਰਕਾਰ ਇਹੀ ਮੰਗ ਪਾਉਂਦਾ ਜੀ, ਮੈਂ 5-6 ਮਹੀਨੇ ਪਹਿਲਾਂ ਵੀ ਇੱਕ ਮੈਂ ਅਰਜ਼ੀ ਪਾਈ ਸੀ ਬਾਰਿਸ਼ਾਂ ਕਰਕੇ। ਮੇਰਾ ਇੱਕ ਮਕਾਨ ਸੀ ਜੀ ਇੱਕ ਬਿਸਵੇ ਦਾ, ਤੇੜਾਂ ਪੈ ਗਈਆਂ ਉਹਨਾਂ ਬਾਰਿਸ਼ਾਂ ਦੇ ਕਰਕੇ, ਹੜ੍ਹ ਆਏ ਸੀ ਜਦੋਂ, ਜਦ ਵੀ ਸਰਕਾਰ ਨੇ ਕੋਈ ਮੇਰੀ ਮਦਦ ਨਹੀਂ ਕੀਤੀ ਜੀ। ਦੁਬਾਰਾ ਹੁਣ ਮੈਨੂੰ ਕਿਸੇ ਨੇ ਰਹਿਣ ਅਸਤਰ ਸਾਲ 6 ਮਹੀਨੇ ਅਸਤਰ ਜ਼ਮੀਨ ਦਿੱਤੀ ਸੀ ਕਿਸੇ ਨੇ ਵੀ ਉਰੇ ਰਹਿ ਕੇ ਆਪਣਾ ਗੁਜ਼ਾਰਾ ਕਰ ਲੈ ਜਦ ਨੂੰ ਵੀ ਸਰਕਾਰ ਤੇਰੀ ਸੁਣ ਲੇਗੀ। ਮੇਰੀ ਕੋਈ ਸੁਣਾਈ ਨਹੀਂ ਹੋਈ ਜੀ। ਹੁਣ ਦੁਬਾਰਾ ਫੇਰ ਸਾਡੇ ਇੱਕ ਜਾਨੋਂ ਖਤਰਾ ਪਹਿਲਾਂ ਸੀ, ਹੁਣ ਫੇਰ ਅਸੀਂ ਝੋਪੜੀ ਰਹਿ ਕੇ ਫੇਰ ਟਾਈਮ ਪਾਸ ਕਰ, ਉੱਥੇ ਵੀ ਸਾਡੀ ਇਹੀ ਹੋਈ।
ਹੁਣ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੈਂ ਇਹੀ ਕਰਨਾ ਜੀ, ਹੁਣ ਮੇਰਾ ਇੱਕ ਤਾਂ ਘਰ ਦੀ ਖੁਦ ਮੇਰੀ ਮਰੀਜ਼ ਢਿੱਲੀ ਰਹਿੰਦੀ ਹੈ। ਪਿਛਲਾ ਘਰ ਦੇਖਦੇ ਹਾਂ ਜੀ, ਉਹ ਵੀ ਟੁੱਟਿਆ ਟੁੱਟਿਆ ਪਿਆ, ਤੇੜਾ ਪਏ ਨੇ। ਦੂਜੇ ਪਾਸੇ ਆ ਗਏ ਜੀ, ਉੱਥੇ ਆ ਗਏ।
ਕੀ ਮੰਗ ਕਰ ਰਹੇ ਹੋ ਸਰਕਾਰ ਤੋਂ?
ਮੇਰੀ ਲਈ ਇਹੀ ਮੰਗ ਹੈ ਜੀ, ਮੇਰੀ ਮਦਦ ਕੀਤੀ ਜਾਵੇ ਜੀ ਮੇਰੀ।
ਤੇ ਤੁਹਾਡੇ ਪਰਿਵਾਰ 'ਚ ਕੀ ਕੁਛ ਹੈ ਜੀ?
ਪਰਿਵਾਰ 'ਚ ਜੀ ਦੋ ਬੇਟੀ, ਇੱਕ ਬੇਟੀ ਹੈ ਜੀ, ਇੱਕ ਬੇਟਾ ਮੇਰਾ ਢਿੱਲਾ ਰਹਿੰਦਾ ਜੀ, 3-2.5 ਸਾਲ ਤੋਂ ਬਾਅਦ ਬਿਮਾਰੀ ਰਿਹਾ ਜੀ ਉਹ, ਤੇ ਮੇਰੀ ਘਰ ਦੀ ਹੈ ਜੀ, ਉਹ ਵੀ ਢਿੱਲੀ ਰਹੀ ਹੈ।